ਹਾਂਜੀ ਸਾਥੀਓ, ਇਹ ਮੇਰੇ ਹੱਥ ਦੇ ਵਿੱਚ ਬਹੁਤ ਹੀ ਪਿਆਰੀ ਅਤੇ ਬਹੁਤ ਹੀ ਮਹੱਤਵਪੂਰਨ ਕਿਤਾਬ ਹੈ। ਇਹ ਮੈਂ ਇਸੇ ਕਰਕੇ ਕਹਿ ਸਕਦਾ ਕਿਉਂਕਿ ਇਹ ਕਿਤਾਬ ਮੇਰੇ ਉਦੋਂ ਹੱਥ ਲੱਗੀ ਹੈ ਜਿਹੜੇ ਦਿਨਾਂ ਦੇ ਵਿੱਚ ਮੈਂ ਆਪਣਾ ਅਧਿਐਨ ਸ਼ੁਰੂ ਕੀਤਾ ਸੀ। ਇਸ ਕਿਤਾਬ ਨੇ ਮੇਰੀਆਂ ਬਹੁਤ ਸਾਰੀਆਂ ਉਲਝਣਾਂ ਸੁਲਝਾਈਆਂ ਨੇ ਅਤੇ ਮੇਰੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਨੇ। ਇਸ ਕਿਤਾਬ ਦੇ ਵਿੱਚ ਭਾਗ ਸਿੰਘ ਸੱਜਣ ਜੀ ਨੇ ਧਰਤੀ ਦੀ ਉਤਪਤੀ ਬਾਰੇ ਵੀ ਦੱਸਿਆ ਹੈ, ਧਰਤੀ ਦੇ ਉੱਤੇ ਜੀਵਨ ਦੀ ਸ਼ੁਰੂਆਤ ਬਾਰੇ ਵੀ ਲਿਖਿਆ ਹੈ ਅਤੇ ਸਮਾਜ ਦੇ ਇਤਿਹਾਸ ਬਾਰੇ ਵੀ ਲਿਖਿਆ। ਸੋ ਇਹ ਕਿਤਾਬ ਹਰ ਇੱਕ ਸੂਝਵਾਨ ਪਾਠਕ ਨੂੰ ਜ਼ਰੂਰ ਪੜ੍ਹਨੀ ਚਾਹੀਦੀ ਹੈ। ਮਿਥਿਹਾਸ, ਇਤਿਹਾਸ ਤੇ ਇਤਿਹਾਸਕ ਪਦਾਰਥਵਾਦ, ਭਾਗ ਸਿੰਘ ਸੱਜਣ ਜੀ ਦੁਆਰਾ ਲਿਖੀ ਹੋਈ।